ਮੇਰਾ ਆਪਣਾ ਜਿਹੜਾ ਮੈਂ ਚੀਜ਼ ਕਰਦਾ ਵਾਂ, ਮੈਂ ਐਕਚੁਅਲੀ ਤਬਲਾ ਵਜਾਉਂਦਾ Gurdwara ਸਾਹਿਬ 'ਚ, ਮੇਰਾ ਕੀਰਤਨ ਜੱਥਾ ਵੀ ਹੈ ਭਾਈ ਬਲਵੰਤਪ੍ਰੀਤ ਸਿੰਘ ਜੀ ਨਾਲ, ਮੈਂ ਉਹਨਾਂ ਨਾਲ ਤਬਲਾ ਵਜਾਉਂਦਾ। ਤੇ ਪਹਿਲਾਂ ਮੈਂ ਥੋੜ੍ਹਾ ਸਿੱਖਿਆ ਨਹੀਂ ਸੀਗਾ ਕਿਸੇ ਕੋਲ, ਠੀਕ ਹੈ। ਫਿਰ ਮੈਂ ਇੱਧਰ ਬਾਬਾ ਜੀ ਨੂੰ ਕਿਹਾ, ਮੇਰਾ ਕਿਸੇ ਪਾਸੋਂ ਸਿੱਖਣ ਦਾ ਬਣ ਵੀ ਨਹੀਂ ਰਿਹਾ ਸੀਗਾ। ਫਿਰ ਮੈਂ ਬਾਬਾ ਜੀ ਨੂੰ ਅਰਦਾਸ ਬੇਨਤੀ ਲਾਈ ਬਾਬਾ ਜੀ ਅੱਗੇ, ਤੇ ਬਾਬਾ ਜੀ ਨੇ ਕਿਰਪਾ ਕੀਤੀ ਤੇ ਉਹੀ ਕੰਮ ਹੁਣ ਮੇਰਾ ਅੱਗੇ ਵੱਧਦਾ ਪਿਆ ਵਾ। ਬਾਬਾ ਜੀ ਨੇ ਕਿਰਪਾ ਕੀਤੀ ਹੈ ਬਹੁਤ।
ਉਹ ਸਿੱਖੇ ਕਿਸੇ ਤੋਂ ਨਹੀਂ ਹੈ?
ਨਹੀਂ, ਸਿੱਖੇ ਨਹੀਂ, ਬਸ ਹੁਣ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਨੇ ਫਿਰ ਅੱਗੇ ਕੰਮ ਵਧਾਉਣਾ ਸ਼ੁਰੂ ਕੀਤਾ ਸੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਕਿ ਜਿੱਥੇ ਲੋਕਾਂ ਨੂੰ ਇਹਨਾਂ ਨਾਲ ਸਮਾਂ ਲੱਗ ਕੇ ਵੀ ਜਿਹੜਾ ਉਹ ਤਬਲਾ ਵਜਾਉਣਾ ਨਹੀਂ ਆਉਂਦਾ ਤੇ ਸਿਰਫ ਇੱਥੇ ਅਰਦਾਸ ਕਰਕੇ ਤੁਸੀਂ ਹੁਣ ਉਹ ਤਬਲਾ ਵਜਾ ਰਹੇ ਹੋ, ਕੀਰਤਨ ਕਰ ਰਹੇ ਹੋ।
ਹਾਂਜੀ, ਬਸ ਸ਼ੁਕਰਾਨਾ ਜਿੰਨਾ ਕਰੋ ਓਨਾ ਮਾਲਕ ਦਾ ਘੱਟ ਹੈ। ਬਾਕੀ ਹੁਣ ਬਸ ਸੰਗਤ ਅੱਗੇ ਹੀ ਸੁਨੇਹਾ ਕਿ ਵੀ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਤੁਹਾਡੀਆਂ ਮੰਗੀਆਂ ਮੁਰਾਦਾਂ ਤੇ ਹੋਰ ਜੋ ਤੁਸੀਂ ਨਹੀਂ ਮੰਗਿਆ ਬਾਬਾ ਜੀ ਉਹ ਵੀ ਤੁਹਾਨੂੰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਤੇ ਕਿੰਨਾ ਕੁ ਸਕੂਨ ਮਿਲ ਰਿਹਾ?
ਆਨੰਦ ਵੀਰ ਬਾਬਾ ਜੀ ਬਹੁਤ ਆਨੰਦ ਇੱਥੇ ਆ ਕੇ। ਬਸ ਤੁਸੀਂ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ ਆਓ, ਤੁਸੀਂ ਜੋ ਮੰਗੋਗੇ ਤੁਹਾਨੂੰ ਮਿਲੇਗਾ। ਵੈਸੇ ਤਾਂ ਸਾਨੂੰ ਮੰਗਣ ਦੀ ਲੋੜ ਨਹੀਂ, ਕਿਉਂਕਿ ਬਾਬਾ ਜੀ ਸਭ ਜਾਣੀ ਜਾਣ ਨੇ, ਠੀਕ ਹੈ। ਤੁਸੀਂ ਬਸ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ, ਸ਼ਰਧਾ ਭਾਵਨਾ ਇੱਥੇ ਭਾਗ ਲੱਗਦੇ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਂ ਇੱਥੇ ਜੂਨ ਮਹੀਨੇ ਤੋਂ ਆਉਣਾ ਸ਼ੁਰੂ ਕੀਤਾ ਸੀਗਾ ਤੇ ਹੁਣ ਤੱਕ ਮੇਰੀ ਲਾਈਫ 'ਚ ਬਹੁਤ ਜ਼ਿਆਦਾ ਚੇਂਜਸ ਨੇ।
ਕੁਛ ਸਾਡੇ ਨਾਲ ਸਾਂਝਾ ਕਰੋ ਵੀ ਕੀ ਚੇਂਜਸ ਹੈ, ਕਿਵੇਂ ਜੀਵਨ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ?
ਬਦਲਾਵ ਜਿਵੇਂ ਪਹਿਲਾਂ ਮੈਂ ਜ਼ਿਆਦਾਤਰ ਮਤਲਬ ਮੇਰਾ ਆਪਣਾ ਜਿਹੜਾ ਮੈਂ ਚੀਜ਼ ਕਰਦਾ ਵਾਂ, ਮੈਂ ਐਕਚੁਅਲੀ ਤਬਲਾ ਵਜਾਉਂਦਾ Gurdwara ਸਾਹਿਬ 'ਚ, ਮੇਰਾ ਕੀਰਤਨ ਜੱਥਾ ਵੀ ਹੈ ਭਾਈ ਬਲਵੰਤਪ੍ਰੀਤ ਸਿੰਘ ਜੀ ਨਾਲ, ਮੈਂ ਉਹਨਾਂ ਨਾਲ ਤਬਲਾ ਵਜਾਉਂਦਾ। ਤੇ ਪਹਿਲਾਂ ਮੈਂ ਥੋੜ੍ਹਾ ਸਿੱਖਿਆ ਨਹੀਂ ਸੀਗਾ ਕਿਸੇ ਕੋਲ, ਠੀਕ ਹੈ। ਫਿਰ ਮੈਂ ਇੱਧਰ ਬਾਬਾ ਜੀ ਨੂੰ ਕਿਹਾ, ਮੇਰਾ ਕਿਸੇ ਪਾਸੋਂ ਸਿੱਖਣ ਦਾ ਬਣ ਵੀ ਨਹੀਂ ਰਿਹਾ ਸੀਗਾ। ਤੇ ਫਿਰ ਮੈਂ ਬਾਬਾ ਜੀ ਨੂੰ ਅਰਦਾਸ ਬੇਨਤੀ ਲਾਈ ਬਾਬਾ ਜੀ ਅੱਗੇ, ਤੇ ਬਾਬਾ ਜੀ ਨੇ ਕਿਰਪਾ ਕੀਤੀ ਤੇ ਉਹੀ ਕੰਮ ਹੁਣ ਮੇਰਾ ਅੱਗੇ ਵੱਧਦਾ ਪਿਆ ਵਾ। ਬਾਬਾ ਜੀ ਨੇ ਕਿਰਪਾ ਕੀਤੀ ਹੈ ਬਹੁਤ।
ਉਹ ਸਿੱਖੇ ਕਿਸੇ ਤੋਂ ਨਹੀਂ ਹੈ?
ਨਹੀਂ, ਸਿੱਖੇ ਨਹੀਂ, ਬਸ ਹੁਣ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਨੇ ਫਿਰ ਅੱਗੇ ਕੰਮ ਵਧਾਉਣਾ ਸ਼ੁਰੂ ਕੀਤਾ ਸੀ।
ਤੇ ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਕਿ ਜਿੱਥੇ ਲੋਕਾਂ ਨੂੰ ਇਹਨਾਂ ਨਾਲ ਸਮਾਂ ਲੱਗ ਕੇ ਵੀ ਜਿਹੜਾ ਉਹ ਤਬਲਾ ਵਜਾਉਣਾ ਨਹੀਂ ਆਉਂਦਾ ਤੇ ਸਿਰਫ ਇੱਥੇ ਅਰਦਾਸ ਕਰਕੇ ਤੁਸੀਂ ਹੁਣ ਉਹ ਤਬਲਾ ਵਜਾ ਰਹੇ ਹੋ, ਕੀਰਤਨ ਕਰ ਰਹੇ ਹੋ।
ਹਾਂਜੀ, ਬਸ ਸ਼ੁਕਰਾਨਾ ਜਿੰਨਾ ਕਰੋ ਓਨਾ ਮਾਲਕ ਦਾ ਘੱਟ ਹੈ। ਬਾਕੀ ਹੁਣ ਬਸ ਸੰਗਤ ਅੱਗੇ ਹੀ ਸੁਨੇਹਾ ਕਿ ਵੀ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਤੁਹਾਡੀਆਂ ਮੰਗੀਆਂ ਮੁਰਾਦਾਂ ਤੇ ਹੋਰ ਜੋ ਤੁਸੀਂ ਨਹੀਂ ਮੰਗਿਆ ਬਾਬਾ ਜੀ ਉਹ ਵੀ ਤੁਹਾਨੂੰ ਦੇਣਗੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਤੇ ਕਿੰਨਾ ਕੁ ਸਕੂਨ ਮਿਲ ਰਿਹਾ?
ਆਨੰਦ ਵੀਰ ਬਾਬਾ ਜੀ ਬਹੁਤ ਆਨੰਦ ਇੱਥੇ ਆ ਕੇ। ਬਸ ਤੁਸੀਂ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ ਆਓ, ਤੁਸੀਂ ਜੋ ਮੰਗੋਗੇ ਤੁਹਾਨੂੰ ਮਿਲੇਗਾ। ਵੈਸੇ ਤਾਂ ਸਾਨੂੰ ਮੰਗਣ ਦੀ ਲੋੜ ਨਹੀਂ, ਕਿਉਂਕਿ ਬਾਬਾ ਜੀ ਸਭ ਜਾਣੀ ਜਾਣ ਨੇ, ਠੀਕ ਹੈ। ਤੁਸੀਂ ਬਸ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ, ਸ਼ਰਧਾ ਭਾਵਨਾ ਇੱਥੇ ਭਾਗ ਲੱਗਦੇ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਂ ਇੱਥੇ ਜੂਨ ਮਹੀਨੇ ਤੋਂ ਆਉਣਾ ਸ਼ੁਰੂ ਕੀਤਾ ਸੀਗਾ ਤੇ ਹੁਣ ਤੱਕ ਮੇਰੀ ਲਾਈਫ 'ਚ ਬਹੁਤ ਜ਼ਿਆਦਾ ਚੇਂਜਸ ਨੇ।
ਕੁਛ ਸਾਡੇ ਨਾਲ ਸਾਂਝਾ ਕਰੋ ਵੀ ਕੀ ਚੇਂਜਸ ਹੈ, ਕਿਵੇਂ ਜੀਵਨ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ?
ਬਦਲਾਵ ਜਿਵੇਂ ਪਹਿਲਾਂ ਮੈਂ ਜ਼ਿਆਦਾਤਰ ਮਤਲਬ ਮੇਰਾ ਆਪਣਾ ਜਿਹੜਾ ਮੈਂ ਚੀਜ਼ ਕਰਦਾ ਵਾਂ, ਮੈਂ ਐਕਚੁਅਲੀ ਤਬਲਾ ਵਜਾਉਂਦਾ Gurdwara ਸਾਹਿਬ 'ਚ, ਮੇਰਾ ਕੀਰਤਨ ਜੱਥਾ ਵੀ ਹੈ ਭਾਈ ਬਲਵੰਤਪ੍ਰੀਤ ਸਿੰਘ ਜੀ ਨਾਲ, ਮੈਂ ਉਹਨਾਂ ਨਾਲ ਤਬਲਾ ਵਜਾਉਂਦਾ। ਅਤੇ ਪਹਿਲਾਂ ਮੈਂ ਥੋੜ੍ਹਾ ਸਿੱਖਿਆ ਨਹੀਂ ਸੀਗਾ ਕਿਸੇ ਕੋਲ, ਠੀਕ ਹੈ। ਫਿਰ ਮੈਂ ਇੱਧਰ ਬਾਬਾ ਜੀ ਨੂੰ ਕਿਹਾ, ਮੇਰਾ ਕਿਸੇ ਪਾਸੋਂ ਸਿੱਖਣ ਦਾ ਬਣ ਵੀ ਨਹੀਂ ਰਿਹਾ ਸੀਗਾ, ਅਤੇ ਫਿਰ ਮੈਂ ਬਾਬਾ ਜੀ ਨੂੰ ਅਰਦਾਸ ਬੇਨਤੀ ਲਾਈ ਬਾਬਾ ਜੀ ਅੱਗੇ, ਅਤੇ ਬਾਬਾ ਜੀ ਨੇ ਕਿਰਪਾ ਕੀਤੀ ਅਤੇ ਉਹੀ ਕੰਮ ਹੁਣ ਮੇਰਾ ਅੱਗੇ ਵੱਧਦਾ ਪਿਆ ਵਾ।
ਤੇ ਉਹ ਸਿੱਖੇ ਕਿਸੇ ਤੋਂ ਨਹੀਂ ਹੈ?
ਬਾਬਾ ਜੀ ਨੇ ਕਿਰਪਾ ਕੀਤੀ ਹੈ ਬਹੁਤ। ਨਹੀਂ, ਸਿੱਖੇ ਨਹੀਂ, ਬਸ ਹੁਣ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਨੇ ਫਿਰ ਅੱਗੇ ਕੰਮ ਵਧਾਉਣਾ ਸ਼ੁਰੂ ਕੀਤਾ।
ਤੇ ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਕਿ ਜਿੱਥੇ ਲੋਕਾਂ ਨੂੰ ਇਹਨਾਂ ਨਾਲ ਸਮਾਂ ਲੱਗ ਕੇ ਵੀ ਜਿਹੜਾ ਉਹ ਤਬਲਾ ਵਜਾਉਣਾ ਨਹੀਂ ਆਉਂਦਾ ਤੇ ਸਿਰਫ ਇੱਥੇ ਅਰਦਾਸ ਕਰਕੇ ਤੁਸੀਂ ਹੁਣ ਉਹ ਤਬਲਾ ਵਜਾ ਰਹੇ ਹੋ, ਕੀਰਤਨ ਕਰ ਰਹੇ ਹੋ।
ਹਾਂਜੀ, ਬਸ ਸ਼ੁਕਰਾਨਾ ਜਿੰਨਾ ਕਰੋ ਓਨਾ ਮਾਲਕ ਦਾ ਘੱਟ ਹੈ। ਬਾਕੀ ਹੁਣ ਬਸ ਸੰਗਤ ਅੱਗੇ ਹੀ ਸੁਨੇਹਾ ਕਿ ਵੀ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਤੁਹਾਡੀਆਂ ਮੰਗੀਆਂ ਮੁਰਾਦਾਂ ਤੇ ਹੋਰ ਜੋ ਤੁਸੀਂ ਨਹੀਂ ਮੰਗਿਆ ਬਾਬਾ ਜੀ ਉਹ ਵੀ ਤੁਹਾਨੂੰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ।